ਜਵਾਕ ਨੇ ਪ੍ਰਵਾਸੀਆਂ ਦੇ, ਦੇਖੋ ਕਿਵੇਂ ਰਿਸਕ ਦੇ ਵਿੱਚ ਪਾਉਂਦੇ ਨੇ।
ਕਹਿੰਦਾ ਮੇਰਾ ਘਰ ਉਧਰ ਹੈ, ਆ ਕੁੱਲੀ ਲੱਗਣਾ ਹੈਗਾ। ਮੈਂ ਕਿੱਥੇ ਮੈਂ
ਉਹਨਾਂ ਨੂੰ ਕੀ ਕਹਿੰਦਾ ਸੀ?
ਪਤਾ ਨਹੀਂ, ਪੈਸੇ ਮੰਗਦਾ।
ਪੈਸੇ ਮੰਗਦਾ ਸੀ ਹਨਾ? ਤੁਸੀਂ ਇੱਥੇ ਲੋਕਲ ਹੋ?
ਹਾਂ, ਮੈਂ ਤਾਂ ਲੋਕਲ।
ਦੇਖਦੇ ਹੋ ਇਹਨਾਂ ਨੂੰ ਤੁਸੀਂ, ਜਿਵੇਂ ਸੰਗਤ ਆਉਂਦੀ ਜਾਂਦੀ ਆ ਉਹਨੂੰ ਤੰਗ ਕਰਦੇ ਨੇ?
ਤਾਂ ਹਾਂ, ਮੈਂ ਦੇਖਦਾ ਰੋਜ਼।
ਤੁਹਾਨੂੰ ਕੋਈ ਯੂਪੀ ਬਿਹਾਰ ਤੋਂ ਤਸਵੀਰਾਂ ਨਹੀਂ ਦਿਖਾ ਰਹੇ, punjab ਦੇ ਪਿੰਡ ਨੇ। ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਘੇਰਨ ਦੇ ਲਈ ਦੇਖ ਲਓ ਕਿਵੇਂ ਬੈਠੇ ਨੇ। ਦੇਖ ਸਕਦੇ ਹੋ ਪ੍ਰਵਾਸੀ ਕਿਸ ਤਰ੍ਹਾਂ ਨਹਿਰ ਪੂਰੀ ਭਰ ਕੇ ਚੱਲ ਰਹੀ ਹੈ ਇਸ ਸਮੇਂ। ਆਹ ਦੇਖ ਸਕਦੇ ਹੋ ਕਿਵੇਂ ਇਹਦੇ ਉੱਪਰ ਭੱਜ ਰਿਹਾ ਹੈ ਪ੍ਰਵਾਸੀਆਂ ਦਾ ਜਵਾਕ। ਤੁਹਾਨੂੰ ਨਹਿਰ ਦਿਖਾ ਦਿੰਦਾ, ਪੂਰੀ ਭਰੀ ਹੋਈ ਆ ਨਹਿਰ ਇਸ ਸਮੇਂ, ਨਾਲ ਟੱਚ ਕਰ ਰਹੀ ਆ, ਪਰ ਫਿਰ ਵੀ ਇਹ ਜਿਹੜੇ ਪ੍ਰਵਾਸੀ ਨੇ, ਇਹਨਾਂ ਦੇ ਜਵਾਕ ਨੇ ਪ੍ਰਵਾਸੀਆਂ ਦੇ, ਦੇਖੋ ਕਿਵੇਂ ਰਿਸਕ ਦੇ ਵਿੱਚ ਪਾਉਂਦੇ ਨੇ। ਦੇਖ ਲਓ ਕੀ ਗਲਤ ਕੰਮ ਕਰ ਰਹੇ ਨੇ ਪ੍ਰਵਾਸੀਆਂ ਦੇ ਜਵਾਕ। ਇਹ ਵੈਸੇ ਇੱਥੇ ਨਹੀਂ ਖੜੇ ਇੱਥੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸੰਗਤ ਜਾ ਰਹੀ ਹੈ ਨੈਣਾ ਦੇਵੀ, ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਦੇ ਲਈ ਜਾਂਦੀ ਹੈ, ਤਾਂ ਇਹ ਇੱਥੇ ਮੰਗਦੇ ਨੇ ਪ੍ਰਵਾਸੀਆਂ ਦੇ ਜਵਾਕ। ਪਰ ਜਦੋਂ ਜਿਵੇਂ ਫ੍ਰੀ ਟਾਈਮ ਨੇ ਤਾਂ ਕਿਵੇਂ ਜ਼ਿੰਦਗੀ ਨੂੰ ਰਿਸਕ ਦੇ ਵਿੱਚ ਪਾਉਂਦੇ ਨੇ ਆਹ ਗਲਤ ਕੰਮ ਕਰਕੇ। ਤੁਸੀਂ ਦੇਖਿਆ ਕਿਸ ਤਰ੍ਹਾਂ ਇੱਥੇ ਬਾਰਡਰ 'ਤੇ ਭੱਜੇ ਸੀਗੇ। ਕੋਈ ਯੂਪੀ ਬਿਹਾਰ ਦੀ ਨਹਿਰ ਨਹੀਂ, punjab ਦੀ। ਦੇਖ ਸਕਦੇ ਹੋ ਪ੍ਰਵਾਸੀਆਂ ਦਾ ਮੇਲਾ। ਓਏ, ਨਹਿਰ ਦੇ ਉੱਪਰ ਕਾਹਤੋਂ ਭੱਜਦੇ ਹੋ? ਨਹਿਰ ਦੇ ਉੱਪਰ ਕਿਉਂ ਭਾਗ ਰਹੇ ਤੇ? ਉੱਪਰ ਭੱਜਿਆ ਸੀ ਨਹਿਰ ਦੇ? ਕੀ ਹੋ ਗਿਆ, ਲੜਦੇ ਕਿਉਂ?
ਕਹਿੰਦਾ ਮੇਰਾ ਘਰ ਉਧਰ ਹੈ, ਆ ਕੁੱਲੀ ਲੱਗਣਾ ਹੈਗਾ।
ਨਹੀਂ, ਇਹਦੇ ਉੱਪਰ ਕਾਹਤੋਂ ਭੱਜ ਰਿਹਾ ਸੀ ਇਹਦੇ ਉੱਪਰ ਚੜ੍ਹ ਕੇ?
ਉੱਥੇ ਜਾਮ ਲੱਗਿਆ ਸੀ।
ਹੈਂ?
ਉੱਥੇ ਜਾਮ ਲੱਗਿਆ ਸੀ ਨਾ, ਮੈਂ ਇੱਥੇ
ਕਿਵੇਂ?
ਉੱਥੇ ਜਾਮ ਲੱਗਿਆ ਸੀ ਤਾਂ ਮੈਂ ਇੱਥੇ
ਇਹਦੇ ਉੱਪਰ ਕਾਹਤੋਂ ਭੱਜਿਆ ਸੀ? ਜੇ ਵਿੱਚ ਗਿਰ ਗਿਆ ਇਹਦੇ, ਉਰੇ ਇੱਥੇ ਭੱਜ ਰਿਹਾ ਤੂੰ, ਹੈਂ? ਜੇ ਇਹਦੇ ਵਿੱਚ ਗਿਰ ਗਿਆ?
ਮੈਨੂੰ ਤੈਰਨ ਆਉਂਦਾ ਹੈਗਾ।
ਜੇ ਵਿੱਚ ਗਿਰ ਗਿਆ, ਤੈਰਨਾ ਆਉਂਦਾ ਹੈ। ਜੇ ਤੈਨੂੰ ਦੇਖ ਕੇ ਕੋਈ ਹੋਰ ਬੱਚਾ ਲੱਗਿਆ। ਤੁਸੀਂ ਉਰੇ ਨਾਲੇ ਮੰਗਦੇ ਕਾਹਤੋਂ ਪੈਸੇ ਲੋਕਾਂ ਤੋਂ, ਜਿਹੜੀ ਸੰਗਤ ਆਉਂਦੀ ਆ?
ਮੈਂ ਕਿੱਥੇ, ਮੈਂ ਤਾਂ ਸਕੂਲ
ਤੂੰ ਉਹਦੇ ਕੋਲ ਕਾਹਦੇ ਵਾਸਤੇ ਖੜਾ ਸੀ ਪਹਿਲਾਂ ਉੱਥੇ ਲੋਕਾਂ ਨੂੰ ਕੋਲ, ਜਿਹੜੇ ਉਧਰ ਨੂੰ ਜਾ ਰਹੇ ਸੀ ਨੈਣਾ ਦੇਵੀ ਨੂੰ, ਉਹਦੇ ਕੋਲ ਕੀ ਕਰ ਰਿਹਾ ਸੀ ਖੜਾ ਤੂੰ?
ਉੱਥੇ?
ਹਾਂ।
ਮੈਂ ਉੱਥੇ ਸਕੂਲ ਜਾਂਦਾ ਸੀ।
ਅੱਛਾ,
चार लड़के साथ में।
ਸਕੂਲ ਜਾਂਦਾ ਸੀ?
ਹਾਂਜੀ।
ਉਹਨਾਂ ਦੇ ਨਾਲ ਹੈ, ਨੈਣਾ ਦੇਵੀ ਵਾਲਿਆਂ ਨਾਲ?
ਨਹੀਂ।
ਹੂੰ।
ਆ ਕੁੱਲੀ ਵਾਲੇ ਨਾਲ।
ਹੈਂ?
ਕੁੱਲੀ ਵਾਲੇ ਨਾਲ।
ਕੁੱਲੀ ਵਾਲੇ ਨਾਲ ਹੈ। ਇਹਦੇ ਉੱਪਰ ਕਾਹਤੋਂ ਚੜ੍ਹਦੇ ਹੋ ਤੁਸੀਂ? ਤੁਹਾਡੇ ਬੱਚੇ ਨੇ ਇਹ? ਤੁਹਾਡੇ ਬੱਚੇ ਨੇ? ਉੱਪਰ ਕਾਹਤੋਂ ਚੜ੍ਹਦੇ ਆ ਇਹਦੇ? ਜੇ ਇਹਦੇ ਵਿੱਚ ਗਿਰ ਗਿਆ, ਤੈਰਨਾ ਆਉਂਦਾ ਤੈਨੂੰ ਦੇਖ ਕੇ ਕੋਈ ਹੋਰ ਬੱਚਾ ਗਿਰ ਗਿਆ ਜੇ। ਪਾਣੀ ਦੇਖੀ ਕਿੰਨਾ ਉਹਦੇ ਵਿੱਚ ਨਹਿਰ 'ਚ, ਇੰਨੇ 'ਚ ਤੈਰ ਲੇਗਾ? ਹੈਂ? ਇੰਨੇ ਪਾਣੀ 'ਚ ਤੈਰ ਲੇਗਾ? ਉਹ ਦੇਖ ਕਿੰਨਾ ਭਰਿਆ ਹੋਇਆ ਨਹਿਰ, ਦੇਖ ਇਹ 'ਚ ਤੈਰ ਲੇਗਾ? ਹੁਣ ਨਹਿਰ 'ਚ ਨਹਾ ਕੇ ਹਟਿਆ। ਕਿੰਨੀ ਉਮਰ ਹੈ ਤੇਰੀ?
9।
9 ਸਾਲ। ਕਿਹੜੇ ਸਕੂਲ 'ਚ ਪੜ੍ਹਦਾ ਹੈਂ?
ਉਧਰ।
ਕੀ ਨਾਮ ਹੈ ਤੇਰਾ?
ਵਿਕਰਮ।
ਵਿਕਰਮ ਬਤਾਲ। ਹਾਂ, ਵਿਕਰਮ ਕੀ ਅੱਗੇ ਕੀ ਆ?
ਵਿਕਰਮ ਕੁਮਾਰ।
ਵਿਕਰਮ ਕੁਮਾਰ ਹੈ। ਤੂੰ ਵੀ ਇਹਦੇ ਨਾਲ ਛਾਲ ਮਾਰਦਾ ਸੀ ਨਹਿਰ 'ਚ? ਹਾਂ। ਇਹ ਉਹਦੇ ਕੋਲ ਕੀ ਕਰਦਾ ਸੀ?
ਮੈਂ
ਉਹ ਜਿਹੜੇ ਨੈਣਾ ਦੇਵੀ ਗੱਡੀ ਜਾਂਦੀ ਆ, ਉੱਥੇ ਖੜਾ ਸੀਗਾ ਇਹ, ਉਹਨਾਂ ਨੂੰ ਕੀ ਕਹਿੰਦਾ ਸੀ?
ਪਤਾ ਨਹੀਂ, ਪੈਸੇ ਮੰਗਦਾ।
ਪੈਸੇ ਮੰਗਦਾ ਸੀ, ਹਨਾ?
ਮੈਂ ਉੱਥੇ ਖੜਾ ਨਹੀਂ ਸੀ। ਮੈਨੂੰ ਹਿੱਲਣ ਨਹੀਂ ਆਂਦਾ ਗਾ, ਮੈਂ ਉੱਤੇ ਨਹੀਂ ਚੜਦਾ ਗਾ।
ਹਾਂ, ਇਹ ਮੰਗਦਾ ਸੀ ਪੈਸੇ, ਹਨਾ, ਉਹਨਾਂ ਦਾ?
ਹਾਂ, ਉੱਥੇ ਮੰਗਦਾ ਸੀ। ਮੈਂ ਨਹੀਂ ਮੰਗਦਾ ਸੀ, ਚਲੋ ਪੁੱਛਵਾਣਾ ਉਹਦੇ ਤੋਂ।
ਉਹ ਮੈਂ ਦੇਖਿਆ ਉੱਥੇ ਤੈਨੂੰ, ਤੇਰੀ ਵੀਡੀਓ ਉਦੋਂ ਬਣਾਉਣੀ ਆ।
ਮੈਂ ਸਕੂਲ ਤੇ ਜਾਂਦਾ ਸੀ।
ਤੇਰਾ ਸਾਥੀ ਓਏ, ਤੇਰਾ ਆੜੀਆ ਇਹ।
ਮੇਰੀ ਯਾਰੀ ਨਹੀਂ ਹੈਗਾ, ਉੱਧਰ ਰਹਿੰਦਾ ਗਾ, ਮੈਂ ਇੱਧਰ ਰਹਿੰਦਾ ਗਾ।
ਤੈਂ ਦੇਖਿਆ ਸੀ ਨਾ ਇਹਨੂੰ?
ਹਾਂ, ਇੱਧਰ ਤੱਕ ਮੈਂ ਨਹੀਂ ਮੰਗਦਾ।
ਤੂੰ ਤਾਂ ਨਹੀਂ ਮੰਗਦਾ? ਅੱਛਾ, ਤੂੰ ਕੀ ਕਰਦਾ, ਪੜ੍ਹਦਾ?
ਨਹੀਂ, ਸਕੂਲ ਹੀ ਨਹੀਂ ਜਾਂਦਾ ਹੈਗਾ।
ਕਿਹੜੇ ਕੋਲ?
ਮੇਰੇ ਕਲਾਸ ਤਾਂ ਪੜਦਾ ਹੈਗਾ।
ਛੁੱਟੀ ਮਾਰਿਆ।
ਨਹੀਂ, ਸਕੂਲ ਜਾਂਦਾ ਹੀ ਨਹੀਂ ਹੈਗਾ।
ਕਿਉਂ
ਮੈਨੂੰ ਕੀ ਪਤਾ ਆ, ਮੇਰੇ ਕਲਾਸ ਤਾਂ ਪੜਦਾ ਹੈਗਾ, ਤੀਜੀ ਆ, ਤੀਜੀ ਤਾਂ ਪੜਦਾ ਹੈਗਾ ਮੇਰੇ ਨਾਲ, ਆ ਜਾਂਦਾ ਹੀ ਨਹੀਂ ਹੈਗਾ।
ਜਾਂਦਾ ਕਿਉਂ ਨਹੀਂ? ਪੜ੍ਹਦਾ ਨਹੀਂ ਹੈਗਾ ਤੂੰ? ਪੜ੍ਹਦਾ ਨਹੀਂ? ਤੂੰ ਵੀ ਨਹਿਰ 'ਚ ਨਹਾਉਂਦਾ ਸੀ?
ਨਹੀਂ, ਅੱਜ ਨਹੀਂ, ਮੈਂ ਕਈਓ ਨਹੀਂ ਆਂਦਾ, ਮੈਨੂੰ ਹਿੱਲਣ ਨਹੀਂ ਆਂਦਾ। ਹਾਂ,
ਪਹਿਲ ਨਹੀਂ ਆਵੇ।
ਉਧਰ ਨੱਕ ਸਾਫ਼ ਕਰ ਪਹਿਲਾਂ, ਲੀਕਿੰਗ ਹੋ ਰਹੀ ਹੈ ਤੇਰੀ। ਤੂੰ ਵੀ ਪੜ੍ਹਦਾ ਹੈ?
ਹਾਂਜੀ।
ਕਿਹੜੇ ਸਕੂਲ 'ਚ? ਉਹ ਤੁਸੀਂ ਬੱਚਿਆਂ ਨੂੰ ਗਲਤ ਉਹ ਕੰਮ ਲਾਉਂਦੇ ਹੋ, ਹੈਂ?
ਨਹੀਂ ਮੰਗਦਾ ਮੈਂ।
ਉਹ ਦੇਖ ਲੈ, ਤੇਰਾ ਆੜੀ ਤਾਂ ਕਹਿ ਰਿਹਾ, ਤੇਰਾ ਸਾਥੀ ਮੰਗਦਾ ਨਾ ਇਹ।
ਉੱਥੇ ਮੰਗਦਾ ਆ, ਉੱਥੇ ਹੈ ਹੀ ਨਹੀਂ ਸੀ, ਮੈਂ ਸਕੂਲ ਗਿਆ।
ਕਿੰਨੇ ਪੈਸੇ ਇਕੱਠੇ ਕਰਦਾ ਇਹ ਰੋਜ਼?
100 ਟਕਾ।
100 ਟਕਾ ਕਰ ਲੈਂਦਾ।
ਚੁੱਲਾ ਚੁੱਲਣ।
ਇਹ ਵੀ ਕਰਦਾ?
ਅੰਕਲ, ਮੈਂ
ਮੈਂ ਨਹੀਂ ਮੰਗਦਾ।
ਇਹ ਮੰਗਦਾ?
ਅੱਜ ਸਕੂਲ ਨਹੀਂ ਗਿਆ।
ਇਹ ਮੰਗਦਾ?
ਮੈਨੂੰ ਪਤਾ, ਮੈਂ ਤਾਂ ਇਹਦੇ ਨਾਲ ਲੈਂਦਾ ਹੀ ਨਹੀਂ।
ਫਿਰ ਤੂੰ ਇਕੱਲਾ ਮੰਗਦਾ?
ਨਹੀਂ, ਨਹੀਂ ਮੰਗਦਾ ਮੈਂ।
ਉਹ ਤੇਰਾ ਨਾਲ ਦਾ ਕਹਿ ਰਿਹਾ।
ਮੈਂ ਨਹੀਂ ਮੰਗਦਾ ਹੈਗਾ।
ਮੈਂ ਆਪ ਦੇਖਿਆ ਹੋਇਆ ਤੈਨੂੰ। ਅੱਛਾ,
ਮੇਰੇ ਅਲੱਗ, ਮੇਰੇ ਟੀਚਰ, ਮੇਰੇ ਭਾਈ ਕੋਲ ਵੀ ਹੈਗਾ ਏਦਾਂ।
ਕੀ?
ਮੇਰੇ ਭਾਈ ਕੋਲ ਵੀ ਹੈਗਾ ਏਦਾਂ ਸ਼ਰਟ।
T shirt?
ਹਾਂਜੀ।
ਅੱਛਾ, ਉਹ ਮੰਗਦਾ ਹੈ।
ਪਤਾ ਨਹੀਂ।
ਉਹਦੀ ਸ਼ਕਲ ਤੇਰੇ ਵਰਗੀ ਆ?
ਹਾਂਜੀ।
ਅੱਛਾ, ਵੀ ਉਹਦਾ ਭੁਲੇਖਾ ਲੱਗਿਆ ਸਾਨੂੰ ਹੈ।
ਇਹ ਬੱਚੇ ਇੱਥੇ ਉੱਪਰ ਚੜ੍ਹਦੇ ਨੇ, ਇਹਦੇ ਉੱਪਰ ਨਹਿਰ ਦੇ, ਦੇਖਿਆ ਤੁਸੀਂ? ਇਹਦੇ ਉੱਪਰ ਭੱਜਦੇ ਨੇ।
ਇਹ ਲੈ ਕੁਦਲ ਕੜੀ।
ਹੈਂ? ਜੇ ਗਿਰ ਗਿਆ ਫਿਰ ਤੁਸੀਂ ਕਹੋਗੇ ਸਰਕਾਰ ਉਹ ਦਵੇ ਸਾਨੂੰ ਮੁਆਵਜ਼ਾ ਦਵੇ, ਹਨਾ?
ਚੱਲ।
ਤੁਹਾਡਾ ਬੱਚਾ ਇਹ?
ਨਹੀਂ, ਪਰਲੇ ਪਾਸੇ ਰਹਿੰਦਾ।
ਇਹ ਮੰਗਦੇ ਵੀ ਨੇ ਉੱਥੇ ਜਾ ਕੇ ਜਿਹੜੇ ਮਾਤਾ ਦੇ ਜਾ ਰਹੇ ਨੇ।
ਨਜ਼ਰ ਕੇ ਮੰਗੇ।
ਨਹੀਂ ਮੰਗਦਾ ਹੈਗਾ।
ਮੰਗਣਾ ਨਹੀਂ, ਠੀਕ ਆ ਹੁਣ?
ਮੈਂ ਮੰਗਦਾ ਹੀ ਨਹੀਂ ਹੈਗਾ।
ਤੇਰੇ ਸਾਹਮਣੇ ਤਾਂ ਉਹ ਕਹਿ ਕੇ ਗਿਆ। ਉਹ ਤੇਰੀ ਮੈਂ ਵੀਡੀਓ ਬਣਾ ਵੀ ਲੈਣੀ ਆ ਜਾਂ ਮੰਗਦਾ ਹੋਵੇਂਗਾ ਫਿਰ ਤੈਨੂੰ ਦਿਖਾ ਦੂੰਗਾ। ਤੁਸੀਂ ਵੈਸੇ ਮੰਨਦੇ ਨਹੀਂ ਹੈਗੇ। ਮੰਗਦੇ ਨੇ ਜਿਹੜੇ ਮਾਤਾ ਦੇ ਆਉਂਦੇ ਜਾਂਦੇ ਨੇ ਨਾ ਉਹਨਾਂ ਤੋਂ, ਫਿਰ ਇਹਦੇ ਉੱਪਰ ਭੱਜ ਭੱਜ ਕੇ ਚੜ੍ਹ ਕੇ ਭੱਜਦੇ ਨੇ। ਦੇਖੋ ਕਿੰਨੀ ਨਦੀ ਵਿੱਚ ਆਹ ਨਹਿਰ ਚੱਲ ਰਹੀ ਹੈ ਭਰ ਕੇ, ਹਨਾ? ਤੁਸੀਂ ਇੱਥੇ ਲੋਕਲ ਹੋ?
ਹਾਂ, ਮੈਂ ਤਾਂ ਲੋਕਲ।
ਦੇਖਦੇ ਹੋ ਇਹਨਾਂ ਨੂੰ ਤੁਸੀਂ, ਜਿਵੇਂ ਸੰਗਤ ਆਉਂਦੀ ਜਾਂਦੀ ਆ ਉਹਨੂੰ ਤੰਗ ਕਰਦੇ ਨੇ?
ਤਾਂ ਹਾਂ, ਮੈਂ ਦੇਖਦਾ ਰੋਜ਼ ਹੀ।
ਮੈਂ ਨਹੀਂ ਮੰਗਦਾ ਹੈਗਾ ਕਿਸੇ ਤੋਂ ਪੈਸੇ।
ਰੋਜ਼ ਹੀ ਮੰਗਦੇ ਨੇ ਰੋਕ ਕੇ, ਹਨਾ? ਸੰਗਤ ਜਿਵੇਂ ਮੱਥਾ ਟੇਕਣ ਜਾਂਦੀ ਹੈ, ਇਹ ਤੰਗ ਪਰੇਸ਼ਾਨ ਕਰਦੇ ਨੇ ਉਵੇਂ ਹੀ।
ਕਰਦੇ ਨੇ।
ਹਨਾ? ਇਹ ਜਿਵੇਂ ਨਦੀ ਤੇ ਆ, ਤੇ ਨਹਿਰ ਦੇ ਉੱਪਰ ਰਿਸਕ ਲੈਂਦੇ ਨੇ ਇੰਨਾ, ਹੈ ਜੀ?
ਹਾਂ।
ਦੇਖਿਆ ਤੁਸੀਂ ਇੱਥੇ ਭੱਜਦਿਆਂ ਨੂੰ? ਇੱਕ ਮਿੰਟ, ਇੱਕ ਮਿੰਟ ਰੁਕ ਕੇ ਦੱਸੋ ਤਾਂ ਤੁਸੀਂ।
ਮੈਂ ਤਾਂ ਨਹਾਉਣਾ ਵੀ ਇਹਦੇ ਵਿੱਚ।
ਨਹੀਂ, ਤੁਸੀਂ ਤਾਂ ਚਲੋ ਸਿਆਣੇ ਹੋ। ਦੋਸਤੋ, ਇਹ ਤੁਹਾਨੂੰ ਕੋਈ ਯੂਪੀ ਬਿਹਾਰ ਤੋਂ ਤਸਵੀਰਾਂ ਨਹੀਂ ਦਿਖਾ ਰਹੇ, punjab ਦੇ ਪਿੰਡ ਨੇ। ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਘੇਰਨ ਦੇ ਲਈ ਦੇਖ ਲਓ ਕਿਵੇਂ ਬੈਠੇ ਨੇ। ਇਹ punjab ਦੇ ਪਿੰਡਾਂ ਦਾ ਹਾਲ ਹੈ ਜੀ। ਤੰਬਾਕੂ ਵਗੈਰਾ ਸਾਰਾ ਕੁਝ ਆ ਦੇਖੋ, ਇਹ punjab ਦਾ ਹਾਲਾਤ ਆ ਅੱਜ ਦਾ। ਕੋਈ ਕਹਿ ਦੂਗਾ ਵੀ punjab ਦੇ ਵਿੱਚ ਵੀਡੀਓ ਬਣਾਈ ਗਈ ਹੈ? ਦੇਖ ਸਕਦੇ ਹੋ ਤੁਸੀਂ ਆਪ ਤਸਵੀਰਾਂ। ਹੁਣ ਤਾਂ ਜੇ ਟਰੈਕਟਰ ਵੀ ਲੰਘਦਾ ਗਾ, ਉਹ 'ਤੇ ਵੀ ਭੋਜਪੁਰੀ ਗਾਣੇ ਚੱਲਦੇ ਹੋਏ ਦਿਖਾਈ ਦਿੰਦੇ ਨੇ। ਦੇਖ ਕੇ ਮੈਂ ਕਹਿੰਦਾ ਕਿਸੇ ਨੂੰ ਉਰੇ ਖੜ੍ਹਾ ਕਰ ਦਿਓ, ਕੋਈ ਕਹਿ ਦੂਗਾ ਵੀ ਇਹ punjab ਦੀ ਧਰਤੀ 'ਤੇ ਖੜ੍ਹੇ ਹਾਂ ਅਸੀਂ? ਔਰ ਆਹ ਦੇਖੋ, ਤੁਹਾਨੂੰ ਇੱਕ ਹੋਰ ਇਹਨਾਂ ਦੇ ਦਿਖਾ ਦਿੰਦੇ ਹਾਂ ਹਰਕਤ, ਦੇਖੋ ਕੀ ਕਰਦੇ ਨੇ। ਇਹ ਸਾਰੇ ਪ੍ਰਵਾਸੀਆਂ ਦੇ ਬੱਚੇ ਨੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਰਲੇ ਹੁੰਦੇ ਨੇ। ਇੱਥੇ ਸਵੇਰ ਤੋਂ ਆ ਜਾਂਦੇ ਨੇ ਇਹ। ਸੰਗਤ ਜਾਂਦੀ ਆ ਅਨੰਦਪੁਰ ਸਾਹਿਬ ਨੂੰ ਤੇ ਨੈਣਾ ਦੇਵੀ ਨੂੰ, ਕੀਰਤਪੁਰ ਸਾਹਿਬ ਨੂੰ। ਉਹ ਸੰਗਤ ਨੂੰ ਇਹ ਰੋਕਦੇ ਨੇ, ਉਹਨਾਂ ਤੋਂ ਭੀਖ ਮੰਗਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਇਮੋਸ਼ਨਲੀ ਕਰਦੇ ਨੇ। ਆਹ ਦੇਖ ਸਕਦੇ ਹੋ, ਇੱਥੇ ਉੱਪਰ ਭੱਜਦੇ ਨੇ ਨਦੀ ਨਹਿਰ ਦੇ ਪੁਲ ਦੇ ਉੱਪਰ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਤੇ ਜੋ punjab ਦੇ ਆਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕੀ ਕਹਿ ਸਕਦੇ ਹੋ ਤੁਸੀਂ? ਇਹ punjab ਦੀ ਧਰਤੀ ਦੀਆਂ ਤਸਵੀਰਾਂ ਨੇ। ਦਿਖਾਓ, ਇੱਕ punjabi ਲੱਭ ਕੇ ਦਿਖਾਓ ਇਹਦੇ ਵਿੱਚ।
ਆ ਦੇਖੋ ਸਾਰੇ ਇੱਥੇ, ਕਿਉਂਕਿ ਇਹ ਇਕੱਠ ਆ ਵੀ ਇੱਥੇ ਲੰਗਰ ਚੱਲ ਰਿਹਾ punjab ਦਾ। ਪਰ ਇਹਦੇ ਵਿੱਚ ਨਮੋਸ਼ੀ ਦੀ ਗੱਲ ਇਹ ਆ ਕਿ punjabi ਇੱਕ ਵੀ ਨਹੀਂ। ਦੇਖੋ, ਕੋਈ ਚਿਹਰਾ ਲੱਗ ਰਿਹਾ ਤੁਹਾਨੂੰ punjab ਦਾ ਇਹਨਾਂ ਦੇ ਵਿੱਚੋਂ? ਇਹ ਸਾਰੇ ਪ੍ਰਵਾਸੀਆਂ ਦੇ ਜਵਾਕ ਮੰਗਣ ਦੇ ਲਈ ਜਾਂ ਯਾਤਰੂਆਂ ਨੂੰ ਤੰਗ ਕਰਨ ਦੇ ਲਈ ਜਾਂ ਲੰਗਰਾਂ ਦੇ ਲਈ ਖੜ੍ਹੇ ਨੇ ਇੱਥੇ। ਸੋ ਸਾਫ਼ ਤਸਵੀਰਾਂ ਤੁਸੀਂ ਦੇਖੀਆਂ ਨੇ ਕਿਸ ਤਰ੍ਹਾਂ ਇਹ ਇੱਥੇ ਕਰਦੇ ਨੇ ਯਾਤਰੀਆਂ ਨੂੰ ਤੰਗ ਪਰੇਸ਼ਾਨ, ਆਪਣੀ ਜ਼ਿੰਦਗੀ ਵੀ, ਹੋਰ ਬੱਚਿਆਂ ਨੂੰ ਵੀ ਮਗਰ ਲਾਉਂਦੇ ਨੇ, punjab ਦਿਆਂ ਨੂੰ ਵੀ, ਉਹਨਾਂ ਦੀ ਜ਼ਿੰਦਗੀ ਵੀ ਖਤਰੇ 'ਚ ਪਾਉਂਦੇ ਨੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੇ ਹੋਰ ਉਪਰਾਲੇ, ਅਜਿਹੇ ਹੋਰ ਸੱਚ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਸੋ ਬਣੇ ਰਹਿਣਾ unlimited Gyan ਦੇ ਨਾਲ। ਨਵੇਂ ਦੋਸਤ ਜ਼ਰੂਰ ਚੈਨਲ ਸਬਸਕ੍ਰਾਈਬ ਕਰ ਲਓ। ਆ ਲਿਓ, ਤੁਹਾਨੂੰ ਜਾਂਦੇ ਜਾਂਦੇ punjab ਦੀ ਇੱਕ ਹੋਰ ਅਹਿਮ ਤਸਵੀਰ ਦਿਖਾ ਦਿੰਦੇ ਹਾਂ। ਇਹ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ punjab ਦਾ ਪਹਿਰਾਵਾ ਹੀ ਨਾ ਬਣ ਜਾਵੇ ਇਹ, ਕਿਉਂਕਿ ਬਹੁਮਤ ਇਹਨਾਂ ਦਾ, ਇੱਕ ਘਰ ਦੇ ਵਿੱਚ ਇਹਨਾਂ ਦੇ 15-15 ਜਵਾਕ ਨੇ, ਜਦ ਕਿ ਪੰਜਾਬੀਆਂ ਦੇ ਵਿੱਚ ਕਿਸੇ ਘਰ ਦੇ ਵਿੱਚ ਇੱਕ ਤੋਂ ਵੱਧ ਜਵਾਕ ਨਹੀਂ। ਇਹਨਾਂ ਦੇ 15-15 ਜਵਾਕ ਨੇ। ਦੇਖੋ, ਲਾਈਨਾਂ ਦੀਆਂ ਲਾਈਨਾਂ ਨਾਲ ਜਾਂਦੀਆਂ ਨੇ। ਸੋ ਕੀ ਕਹਿਣਾ ਇਸ ਬਾਰੇ ਤੁਹਾਡਾ, ਜ਼ਰੂਰ ਕਮੈਂਟ ਕਰਿਓ। ਧੰਨਵਾਦ ਜੀ।